ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ, ਜਿੱਥੇ ਸਾਡੇ ਸੁਪਨਿਆਂ ਦੇ ਘਰ ਦੇ ਮੈਂਬਰ ਕਰੀਬ 1000 ਮੈਂਬਰ ਅਸੀਂ ਇਸ ਛੱਤ ਦੇ ਹੇਠ ਰਹਿੰਦੇ ਹਾਂ ਤੇ ਉਹਨਾਂ ਦੀਆਂ ਜ਼ਰੂਰਤਾਂ, ਚਾਹੇ ਉਹ ਪ੍ਰਸ਼ਾਦਾ ਪਾਣੀ ਆ, ਲੀੜਾ ਕੱਪੜਾ, ਦਵਾਈ ਦਾਰੂ ਆ, ਚਾਹੇ ਸਿਰ ਦੀ ਛੱਤ ਆ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਆਪ ਹੀ ਪੂਰੀਆਂ ਕਰਾਉਂਦੇ ਨੇ ਸੰਗਤਾਂ ਦੇ ਰਾਹੀਂ। ਤੇ ਇਸੇ ਤਰ੍ਹਾਂ ਹੀ ਜਿਹੜਾ ਸਾਡੇ ਦੁੱਧ ਦੀ ਬਹੁਤ ਵੱਡੀ ਜ਼ਰੂਰਤ ਰਹਿੰਦੀ ਸੀ, ਜਿਹੜਾ ਕਰੀਬ 7 ਕੁਇੰਟਲ ਦੁੱਧ ਅਸੀਂ ਮੁੱਲ ਲੈਂਦੇ ਹਾਂ ਤੇ ਬਾਕੀ ਜਿਹੜੇ ਸਾਡੇ ਕੋਲੇ ਡੰਗਰ ਪਸ਼ੂ ਰੱਖੇ ਸੀ, ਉਹਨਾਂ ਦਾ ਦੁੱਧ ਉਸ ਤਰੀਕੇ ਨਾਲ ਨਹੀਂ ਸੀ ਪੂਰਾ ਕਰ ਪਾਉਂਦੇ ਜਿੰਨੀ ਜ਼ਰੂਰਤ ਸੀ। ਤੇ ਡੰਗਰ ਪਸ਼ੂ ਸਾਡੇ ਕੋਲੇ ਲੋੜ ਤੋਂ ਵੱਧ ਸੀ, ਸੰਗਤ ਦੇ ਜਾਂਦੇ ਸੀਗੇ। ਉਹ ਕਈ ਦੁੱਧ ਦੇਣ ਵਾਲੇ ਸੀਗੇ, ਕਈ ਨਹੀਂ ਸੀ ਦੇਣ ਵਾਲੇ ਹੁੰਦੇ। ਤਾਂ ਹੁਣ ਅਸੀਂ ਇੱਕ ਉਪਰਾਲਾ ਸ਼ੁਰੂ ਕੀਤਾ, ਅਸੀਂ ਇੱਕ ਅਲੱਗ ਡੇਅਰੀ ਫਾਰਮ ਬਣਾ ਰਹੇ ਹਾਂ ਜੀ ਇਹ, ਜਿੱਥੇ ਗਾਵਾਂ ਦੀ, ਜਿਹੜੀਆਂ ਜਰਸੀ ਗਾਵਾਂ ਵਾ, ਉਹਨਾਂ ਗਾਵਾਂ ਦੀ ਬਰੀਡ ਆ ਜਿਹੜੀ ਰੱਖ ਕੇ ਘਰ ਦਾ ਜਿਹੜਾ ਦੁੱਧ ਆ ਸਾਡਾ, ਉਹਨੂੰ ਸਰਪਲੱਸ ਕਰਨ ਵਾਸਤੇ ਕੋਸ਼ਿਸ਼ ਕਰੀ ਆ। 40 ਤੋਂ 50 ਗਾਵਾਂ ਜਿਹੜੀਆਂ ਹੈਗੀਆਂ ਜਰਸੀ ਗਾਵਾਂ ਅਸੀਂ ਇੱਥੇ ਰੱਖ ਰਹੇ ਹਾਂ ਤੇ ਉਹਨਾਂ ਦਾ ਜਿਹੜਾ ਮਲ ਮੂਤਰ ਆ, ਅੱਗੋਂ ਗੋਬਰ, ਉਹ ਤੋਂ ਗੈਸ ਬਣਾਉਣੀ ਹੈ ਜਿਹੜੀ, ਤਾਂ ਜੋ ਅੰਦਰ ਜਿਹੜਾ ਸਿਲੰਡਰ ਬਹੁਤ ਜ਼ਿਆਦਾ ਲੱਗਦੇ ਸੁਪਨਿਆਂ ਦੇ ਘਰ 'ਚ, ਤੇ ਉਹ ਸਿਲੰਡਰਾਂ ਦੀ ਖਪਤ ਘਟ ਸਕੇ ਤੇ ਗੈਸ ਦੀ ਪੂਰਤੀ ਹੋ ਸਕੇ। ਤੇ ਅੱਜ ਅਸੀਂ ਇਹ ਗੋਬਰ ਗੈਸ ਪਲਾਂਟ ਲਾਉਣ ਲੱਗੇ ਹਾਂ ਜੀ ਇੱਥੇ। ਉਹਦਾ ਨੀਂਹ ਪੱਥਰ ਮੰਨ ਲਓ ਇੱਕ ਪਹਿਲਾ ਟੱਕ ਲਾ ਕੇ ਸ਼ੁਰੂ ਕਰਨ ਲੱਗੇ ਹਾਂ। ਐਡਾ ਵੱਡਾ ਘੇਰਾ ਵਾ ਜਿਹੜਾ ਤੁਸੀਂ ਦੇਖਦੇ ਹੋ, ਇਹ 100 ਘਣ ਮੀਟਰ ਦਾ ਮਤਲਬ ਇੱਕ ਵੱਡਾ ਗੋਬਰ ਗੈਸ ਪਲਾਂਟ ਲੱਗਣ ਲੱਗਿਆ ਇੱਥੇ। ਵਾਹਿਗੁਰੂ ਕਿਰਪਾ ਕਰਨ, ਇਹ ਕੰਮ ਨੇਪਰੇ ਚੜ੍ਹੇ। ਠੇਕੇਦਾਰ ਸਾਹਿਬ ਖੜ੍ਹੇ ਨੇ ਸਾਡੇ, ਇਹਨਾਂ ਨੇ ਬੜੀ ਆਪ ਮੂਹਰੇ ਹੋ ਕੇ ਬੜੀ ਲੋ ਪ੍ਰਾਈਸ ਤੇ ਆਪਣਾ ਪ੍ਰੋਫਿਟ ਛੱਡ ਕੇ ਇਹ ਕੰਮ ਕਰ ਰਹੇ ਨੇ ਭਾਵਨਾ ਦੇ ਨਾਲ, ਤਾਂ ਜੋ ਆਉਣ ਵਾਲੇ ਸਮੇਂ 'ਚ ਲੋੜਵੰਦ ਸਾਡੇ ਪਰਿਵਾਰਕ ਮੈਂਬਰਾਂ ਦੀ ਸੇਵਾ ਜਿਹੜੀ, ਉਹਦੇ ਵਿੱਚ ਇਹਨਾਂ ਦਾ ਵੀ ਯੋਗਦਾਨ ਪੈ ਸਕੇ। ਤੇ ਹੁਣ ਮਹਾਰਾਜ ਦਾ ਨਾਮ ਲੈ ਕੇ ਅਰਦਾਸ ਕਰਕੇ ਆਪਾਂ ਇਹ ਸ਼ੁਰੂਆਤ ਕਰਾਂਗੇ ਜੀ। ਹੁਣ ਭਾਈ ਰਤਨਦੀਪ ਸਿੰਘ ਜੀ ਅਰਦਾਸ ਕਰਨਗੇ। ਹਾਂਜੀ ਰਤਨਦੀਪ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ, ਜੋ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ, ਨਾਉ ਨ ਜਾਣੈ ਮੇਰਾ ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਨਾਨਕ ਲਿਖ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਕ੍ਰਿਸ਼ਨ ਧਿਆਇ ਕੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੀ ਕਾ ਨਾਨਕ ਆਵੇ ਤਾਇ, ਸਭ ਥਾਈ ਹੋਏ ਸਹਾਇ। ਗੁਰੂ ਗ੍ਰੰਥ ਸਾਹਿਬ ਪਾਠ ਦੇ ਦਾਰਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਾਂ ਧਰਮ ਹਿਤ ਤੀਰ ਤੇ ਬੰਦ ਬੰਦ ਕਟਾਏ, ਖੋਪਰ ਲੁਹਾਈਆਂ, ਚਰਖੀਆਂ ਚੜ੍ਹੇ, ਆਰ ਨ ਚਲਾਏ ਗਏ। ਗੁਰਦਾਸ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਦੀਆਂ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਨਾਂ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਦੇਗ ਤੇਗ ਫਤਿਹ ਬਿਰਦ ਕੀ ਪੈ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਨਿਵਾਂ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਸੱਚੇ ਪਾਤਸ਼ਾਹ ਜੀਓ। ਇੱਥੇ ਗੋਬਰ ਪਲਾਂਟ ਦੇ ਸੱਚੇ ਪਾਤਸ਼ਾਹ ਜੀਓ ਆਰੰਭਤਾ ਦੀ ਅਰਦਾਸ ਕਰਾਉਂਦੇ ਹਨ ਕਿ ਸੱਚੇ ਪਾਤਸ਼ਾਹ ਜੀਓ, ਇੱਥੇ ਗੋਬਰ ਗੈਸ ਬਣ ਜਾਵੇ ਤੇ ਸਭ ਨੂੰ ਭਲਾਈ ਵਾਸਤੇ ਤੇ ਭਲੇ ਵਾਸਤੇ ਸੱਚੇ ਪਾਤਸ਼ਾਹ ਜੀ ਅੱਜ ਨੀਂਹ ਪੱਥਰ ਰੱਖਿਆ ਜਾ ਰਿਹਾ ਹੈ। ਆਸਣ ਲਈ ਪਿਆਰੇ ਮੇਲ, ਜਿਨ੍ਹਾਂ ਵਿੱਚ ਨਾਮ ਜਿੱਤੇ ਆਵੇ ਨਾਨਕ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ
ਦਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਫਤਿਹ। ਸਤਿ ਸ੍ਰੀ ਅਕਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਫੜ ਬਾਪੂ, ਇੱਥੇ ਲਾ ਦੇ ਟੱਕ ਇੱਕ ਤਰੀਏ ਦੇ ਕੋਲੇ। ਹਾਂ, ਹਾਂ, ਬਸ ਲਾ ਦੇ ਇੱਕ ਹੋਰ, ਬਸ। ਚੱਲ ਬਸ, ਬਸ। ਲੈ। ਸ੍ਰੀ ਅਕਾਲ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਅਕਾਲ ਮੂਰਤ ਅਜੂਨੀ ਸੈਭੰ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਨਾਨਕ ਹੋਸੀ ਭੀ ਸੱਚ। ਲਓ ਬਾਬਾ ਜੀ। ਬਾਕੀ ਸੰਗਤ ਜੀ ਨੂੰ ਬੇਨਤੀ ਹੈ ਜੀ, ਇੱਥੇ ਜਿਹੜਾ ਇਹ ਪਲਾਂਟ ਲੱਗਣਾ, ਇਹਦੇ ਵਾਸਤੇ ਵੀ ਤੇ ਪਿੱਛੇ ਜਿਹੜਾ ਸਾਰਾ ਸ਼ੈੱਡ ਬਣਿਆ, ਉਹਦੇ ਆਲੇ ਦੁਆਲੇ ਅੰਦਰ ਖੁਰਲੀਆਂ ਬਣਨੀਆਂ ਜਾਂ ਹੋਰ ਸਾਰੇ ਪਾਸੇ ਫਰਸ਼ ਲੱਗਣੇ ਆ, ਪੱਕੇ ਥਾਂ ਬਣਨੇ ਆ, ਬਾਊਂਡਰੀ ਵਾਲ ਹੋਣੀ ਆ ਪੂਰੀ, ਪਿਛਲੇ ਪਾਸੇ ਰਹਿੰਦੀ ਆ ਹਜੇ। ਉਹਦੇ ਵਾਸਤੇ ਸਾਨੂੰ ਘੱਗਰ ਸੈਂਡ ਚਾਹੀਦਾ ਜੀ ਤੇ ਰੇਤਾ ਚਾਹੀਦਾ ਜੀ। ਰੇਤੇ ਦੇ ਟਿੱਪਰ ਜਿੰਨੇ ਦੇ ਸਕਦੇ ਹੋ ਤੁਸੀਂ ਵੱਧ ਤੋਂ ਵੱਧ, ਕਿਉਂਕਿ ਉੱਧਰ ਵੀ ਲੋੜ ਆ ਬੀਬੀਆਂ ਵਾਲੇ ਪਾਸੇ ਵੀ ਆਪਾਂ ਨੂੰ। ਤੇ ਸੀਮੈਂਟ ਚਾਹੀਦਾ ਜੀ, ਬਜਰੀ ਚਾਹੀਦੀ ਆ, ਕਿਉਂਕਿ ਬਜਰੀ ਦੀ ਬਹੁਤ ਜ਼ਿਆਦਾ ਖਪਤ ਇੱਥੇ ਵੀ ਹੋਣੀ ਆ, ਉੱਧਰ ਵੀ ਹੋਣੀ ਆ। ਬਜਰੀ ਜਿੰਨੀ ਵੀ ਤੁਸੀਂ ਭੇਜ ਸਕਦੇ ਹੋ, ਵੱਧ ਤੋਂ ਵੱਧ ਬਜਰੀ ਜ਼ਰੂਰ ਭੇਜੋ। ਔਰ ਇੱਟਾਂ ਚਾਹੀਦੀਆਂ ਵਾ, ਜਿਹੜੀ ਟਾਇਲ ਨਹੀਂ ਹੁੰਦੀ, ਫਰਸ਼ ਲੱਗਦਾ ਛੱਤ ਦੇ ਉੱਪਰ, ਇੱਥੇ ਇਹਨਾਂ ਦੇ ਉੱਪਰ ਵੀ ਫਰਸ਼ ਲੱਗਣਾ, ਟਾਇਲ ਲੱਗਣੀ ਆ, ਜਿਹੜੀ ਭੱਠੇ ਵਾਲੀ ਟਾਇਲ ਹੁੰਦੀ ਆ, ਤੇ ਉਹਦੀ ਲੋੜ ਆ ਜੀ ਬਹੁਤ ਸਾਰੀ, ਹੈ ਨਾ, ਤੇ ਉਹ ਜ਼ਰੂਰ ਤੁਸੀਂ ਭੇਜ ਸਕਦੇ ਹੋ ਸਾਡੇ ਕੋਲੇ। ਬਾਕੀ ਸਾਨੂੰ ਜ਼ਰੂਰਤ ਆ, ਜਿਵੇਂ ਹੁਣ ਇੱਧਰਲੇ ਪਾਸੇ ਵੀ ਜਿਹੜਾ ਪਸ਼ੂਆਂ ਦਾ ਹੁਣ ਕੰਮ ਆਰੰਭ ਹੋ ਰਿਹਾ ਵਾ ਰਹਿਣ ਦਾ, ਹੈ ਨਾ, ਇੱਧਰ ਵੀ ਵਲੰਟੀਅਰ ਵੀ ਚਾਹੀਦੇ, ਸੇਵਾਦਾਰ। ਜੇ ਕੋਈ ਵੀਰ ਇਸ ਤਰ੍ਹਾਂ ਹੈਗੇ ਨੇ ਜਿਹੜੇ ਸਾਡੇ ਨਾਲ ਆ ਕੇ ਇੱਥੇ ਵਲੰਟੀਅਰਲੀ ਸੇਵਾ ਕਰਾ ਸਕਦੇ ਨੇ, ਜਾਂ ਕੋਈ ਸੇਵਾਦਾਰ ਇੱਥੇ ਰਹਿ ਕੇ ਸੇਵਾ ਕਰਨਾ ਚਾਹੁੰਦੇ ਨੇ। ਕਈ ਪਰਿਵਾਰਾਂ ਦੇ ਵਿੱਚ ਬਹੁਤ ਸਾਰੇ ਬੰਦੇ ਇੱਦਾਂ ਦੇ ਹੁੰਦੇ ਆ ਵੀ ਜਿਹੜੇ ਆਪਣੇ ਘਰੇ ਹੁੰਦੇ ਆ ਜਾਂ ਪਿੱਛੇ ਪਰਿਵਾਰ ਦੇ ਵਿੱਚ ਇਕੱਲੇ ਹੁੰਦੇ ਆ, ਉਹ ਵੀ ਸਾਡੇ ਕੋਲ ਇੱਥੇ ਆ ਕੇ ਸਾਡੇ ਨਾਲ ਸੇਵਾ ਕਰਾ ਸਕਦੇ ਆ ਰਹਿ ਕੇ ਇੱਥੇ। ਮਤਲਬ ਆਪਾਂ ਨੂੰ ਜ਼ਰੂਰਤ ਆ ਵੀ ਆਪਾਂ ਰਲ ਮਿਲ ਕੇ ਹੁਣ ਜਿਵੇਂ ਪਲੰਬਰ, ਵੈਲਡਰ, ਇਲੈਕਟ੍ਰੀਕਲ, ਹੈ ਨਾ, ਜਿਹੜੇ ਹੁੰਦੇ ਬਿਜਲੀ ਦਾ ਕੰਮ ਜਾਣਦੇ ਨੇ ਵੀਰ ਜਾਂ ਕੋਈ ਪਲੰਬਰਿੰਗ ਦਾ ਕੰਮ ਜਾਣਦੇ ਨੇ, ਤੇ ਉਹਨਾਂ ਦਾ ਵੀ ਸਾਥ ਚਾਹੀਦਾ ਆਪਾਂ ਨੂੰ। ਹੁਣ ਇੱਥੋਂ ਪਾਈਪ ਪਾ ਕੇ ਗੈਸ ਪਾਈਪਲਾਈਨ ਉੱਧਰਲੇ ਪਾਸੇ ਲੈ ਕੇ ਜਾਣੀ ਆ ਆਪਾਂ ਸੁਪਨਿਆਂ ਦੇ ਘਰ ਤੱਕਰ, ਹੈ ਨਾ, ਉਹਦੇ ਵਾਸਤੇ ਸਾਰੀ ਪਾਈਪਲਾਈਨ ਪੈਣੀ ਆ। ਤਾਂ ਸਾਰੇ ਰਲ ਮਿਲ ਕੇ ਸਾਥ ਦਈਏ ਤਾਂ ਜੋ ਇਹ ਸਾਰਾ ਕਾਰਜ ਆ ਜਿਹੜਾ ਨੇਪਰੇ ਚੜ੍ਹ ਸਕੇ। ਸਮਾਨ ਦੀ ਲੋੜ ਆ, ਸਮਾਨ ਸਾਨੂੰ ਪੁੱਛ ਕੇ ਇੱਟਾਂ, ਸੀਮੈਂਟ, ਰੇਤਾ, ਬਜਰੀ, ਘੱਗਰ, ਸੈਂਡ, ਟਾਇਲ, ਜਿਵੇਂ ਤੁਹਾਨੂੰ ਦੱਸਿਆ, ਇਹ ਚੀਜ਼ਾਂ ਜ਼ਰੂਰ ਪਹੁੰਚਦੀਆਂ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।